ਕੋਈ ਸੋਨੇ ਚਾਂਦੀ ਦਾ ਪਰਬਤ ਆ ਜਾਏ, ਉਹ ਦੇਖਦੇ ਹੀ ਨਹੀਂ ਅੱਖ ਭਰ ਕੇ ਕੀ ਹੈ। ਜਿਨ੍ਹਾਂ ਨੂੰ ਰੱਬ ਦੀ ਆਸ਼ਕੀ ਲੱਗੀ ਹੈ, ਉਹਨਾਂ ਨੂੰ ਇਹ ਭੁੱਖਾਂ ਸਾਰੀਆਂ ਹੀ ਸਮਾਪਤ ਹੋ ਜੀਆਂ। ਬੰਦਗੀ ਵਿੱਚ ਬੜੀਆਂ ਤਾਕਤਾਂ ਹੈ। ਜੇ ਮਨ ਨੂੰ ਬੰਦ ਕਰ ਲਈਏ ਬੁਰੇ ਕੰਮਾਂ ਤੇ, ਜਿਹੜੀ ਚੀਜ਼ ਦਾ ਤੂੰ ਚਾਹ ਕਰਦਾ ਉਹ ਤੇਰੀ ਚਾਹ ਕਰਦੇ ਨੇ। ਜਿਹੜੇ ਸੱਜਣ ਨੂੰ ਤੂੰ ਮਿਲਣਾ ਚਾਹੁੰਦਾ ਵੀ ਜੇ ਮੇਰਾ ਕਨਸਟੇਬਲ ਨਾਲ ਤਾਲੁਕ ਪੈ ਜਾ, ਪਿੰਡ ਵਾਲੇ ਮੁੰਡੇ ਸਾਰੇ ਮੇਰੇ ਵੱਸ ਹੋ ਜਾਣਗੇ ਵੀ ਇਹ ਤਾਂ ਥਾਣਿਆਂ ਦਾ ਵਾਕਫ ਹੈ ਭਾਈ, ਔਖੇ ਵੇਲੇ ਕੰਮ ਆਊ। ਕਨਸਟੇਬਲ ਸਿਪਾਹੀ ਨੂੰ ਕਹਿੰਦੇ ਨੇ ਇਸ ਪੁਲਿਸ ਨੂੰ। ਜੇ ਰੱਬ ਨਾਲ ਬਣਿਆ ਹੋਵੇ ਫਿਰ ਤੁਹਾਨੂੰ ਪਤਾ ਵੀ ਫਿਰ ਕਿੰਨੀ ਕੁ ਤਾਕਤ ਉਹਦੀ ਜੀ। ਸਾਰੀ ਦੁਨੀਆ ਦੇ ਮਾਲਕ ਨਾਲ ਜਿਹਦੀ ਬਣੀ ਹੋਈ ਹੈ, ਉਹ ਲਿਖ ਗਏ ਆਪਣੀ ਕਲਮ ਨਾਲ। ਜੇ ਤੂੰ ਮੇਰਾ ਹੋ ਰਹੇ ਤਾਂ ਸਭ ਜਗ ਤੇਰਾ ਹੋਏ। ਇਹ ਅਵਸਥਾ, ਜੇ ਤੂੰ ਮੇਰੇ ਪ੍ਰੈਣੀ ਹੋ ਜਾਏ ਤਾਂ ਸਾਰੀ ਦੁਨੀਆ ਤੇਰੀ ਹੈ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਹੇ ਤਾਂ ਸਭ ਜਗ ਤੇਰਾ ਹੋਏ।